ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਮੈਂ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਜੀ ਇੱਕ ਅਲੱਗ ਤੋਂ ਵੀਡੀਓ, ਨਵੀਂ ਵੀਡੀਓ, ਠੀਕ ਹੈ। ਤੁਸੀਂ ਸਾਡੇ ਚੈਨਲ ਦੇ ਨਾਲ ਬਣੇ ਰਹਿਣਾ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ and ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਠੀਕ ਹੈ। ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਕਰਕੇ ਜ਼ਰੂਰ ਦੱਸਣਾ ਕਿ ਵੀਡੀਓ ਕਿਵੇਂ ਦੀ ਲੱਗੀ, ਠੀਕ ਹੈ ਜੀ। ਆਓ ਜੀ ਕਰਦੇ ਹਾਂ ਵੀਡੀਓ ਸ਼ੁਰੂ। ਮੈਂ ਤੁਹਾਨੂੰ ਦੱਸਾਂਗੀ ਅੱਜ ਗਲਾ, ਸਿੰਪਲ ਕਮੀਜ਼ ਤੇ ਗਲਾ ਕਿਵੇਂ ਅਟੈਚ ਕਰਨਾ, ਠੀਕ ਹੈ। ਸਿੰਪਲ ਕਾਟਨ ਸੂਟ ਹੈ ਤੇ ਉਹਦੇ ਤੇ ਆਪਾਂ ਨੇ ਗਲਾ ਕਿਵੇਂ ਅਟੈਚ ਕਰਨਾ ਹੈ, ਨਾਰਮਲ ਗੋਲ ਗਲਾ ਜਿਹੜਾ ਆਪਾਂ ਅਟੈਚ ਕਰਦੇ। ਆਓ ਜੀ ਦੇਖੋ ਵੀਡੀਓ ਨੂੰ ਐਂਡ ਤੱਕ। ਸਭ ਤੋਂ ਪਹਿਲਾਂ ਦੇਖੋ ਜੀ, ਆਪਾਂ ਗਲੇ ਨੂੰ ਕੱਪੜੇ ਤੇ ਪ੍ਰੈਸ ਕਰਾਂਗੇ। ਤੁਸੀਂ ਇਹ ਦੇਖ, ਆਪਾਂ ਨੇ ਕੱਪੜਾ ਰੱਖਿਆ, ਇਸ ਤਰ੍ਹਾਂ ਕੱਪੜਾ ਰੱਖ ਲੈਣਾ, ਆਪਣੇ ਗਲੇ ਨੂੰ ਨਾਪ ਲੈਣਾ ਤੁਸੀਂ ਕਿੰਨਾ ਬਰੋਡ ਲੈਣਾ, ਠੀਕ ਹੈ ਜੀ। ਨਾਰਮਲ ਹੈ ਗਲੇ ਦੀ ਦੇਖੋ ਚੌੜਾਈ ਹੈਗੀ 5 ਇੰਚ, ਜੇਕਰ ਤੁਸੀਂ ਇੰਨਾ ਹੀ ਰੱਖਣਾ ਚਾਹੁੰਦੇ ਹੋ, ਠੀਕ ਹੈ, ਤੇ ਇਸ ਤਰ੍ਹਾਂ ਨਿਸ਼ਾਨ ਲਾ ਲੈਣੇ ਨੇ ਦੋਨੋਂ ਸਾਈਡ। ਨਿਸ਼ਾਨ ਲਾਉਣ ਦਾ ਮਤਲਬ ਇਹ ਹੈ ਕਿ ਜਦੋਂ ਆਪਾਂ ਇਸ ਨੂੰ ਪ੍ਰੈਸ ਕਰਾਂਗੇ, ਪੇਸਟ ਕਰਾਂਗੇ, ਤੇ ਇਹ ਜਿਹੜਾ ਸਾਡਾ ਗਲਾ ਨਿਸ਼ਾਨਾਂ ਤੋਂ ਸਾਈਡ ਤੇ ਨਹੀਂ ਜਾਣਾ ਚਾਹੀਦਾ, ਠੀਕ ਹੈ। ਇਸ ਤਰ੍ਹਾਂ ਦੇਖੋ ਆਪਾਂ ਨੇ ਹੁਣ ਇਹਨੂੰ ਪੇਸਟ ਕਰ ਲੈਣਾ, ਆਪਾਂ ਇੰਨਾ ਹੀ ਗਲਾ ਬਰੋਡ ਪਾਵਾਂਗੇ। ਇਸ ਤਰ੍ਹਾਂ ਆਪਾਂ ਨੇ ਪੇਸਟ ਕਰ ਲੈਣਾ, ਬਿਲਕੁਲ ਨਿਸ਼ਾਨਾਂ ਤੋਂ ਸਾਈਡ ਤੇ ਨਹੀਂ ਜਾਣਾ ਚਾਹੀਦਾ ਸਾਡਾ ਗਲਾ, ਠੀਕ ਹੈ। ਥੋੜੀ ਪ੍ਰੈਸ ਨੂੰ ਜ਼ਿਆਦਾ ਗਰਮ ਕਰਨਾ ਪੈਂਦਾ। ਦੇਖੋ ਆਪਾਂ ਪ੍ਰੈਸ ਕਰ ਲਿਆ, ਗਲੇ ਨੂੰ ਅਟੈਚ ਕਰ ਲਿਆ। ਹੁਣ ਆਪਾਂ ਕਰਾਂਗੇ ਇਸ ਦੀ ਕਟਿੰਗ। ਇਹ ਦੇਖੋ ਇਸ ਤਰ੍ਹਾਂ ਆਪਾਂ ਨੇ ਕੱਪੜਾ ਨਾਲ ਨਾਲ ਇੰਨਾ ਕਟਿੰਗ ਕਰ ਲੈਣਾ, ਠੀਕ ਹੈ ਜੀ। ਇਹ ਦੇਖੋ ਸਾਡਾ ਗਲਾ ਅਟੈਚ ਹੋ ਗਿਆ। ਇਸ ਤਰ੍ਹਾਂ ਤੁਸੀਂ ਸੈਂਟਰ ਵੀ ਕਰ ਸਕਦੇ ਹੋ ਗਲੇ ਦਾ। ਸੈਂਟਰ ਕਰਕੇ ਪਹਿਲਾਂ ਇਸ ਨੂੰ ਪ੍ਰੈਸ ਕਰ ਲਓ ਇਸ ਤਰ੍ਹਾਂ ਹੀ। ਜੇਕਰ ਸੈਂਟਰ ਕੀਤਾ ਹੋਏਗਾ ਤਾਂ ਕੋਈ ਵੀ ਮੁਸ਼ਕਲ ਨਹੀਂ ਆਏਗੀ। ਦੇਖੋ ਆਪਾਂ ਨੇ ਹੁਣ ਪ੍ਰੈਸ ਕਰ ਲਿਆ, ਇਸ ਤਰ੍ਹਾਂ ਇਹਦਾ ਸੈਂਟਰ ਵੀ ਕਰ ਲਿਆ ਗਲੇ ਦਾ, ਤੇ ਹੁਣ ਇਹਦਾ ਕੱਪੜੇ ਨੂੰ ਫੋਲਡ ਕਰਾਂਗੇ ਇਸ ਤਰ੍ਹਾਂ, ਠੀਕ ਹੈ। ਇੱਥੇ ਤੁਸੀਂ ਬਕੀਏ ਨੂੰ ਵੱਡਾ ਵੀ ਕਰ ਸਕਦੇ ਹੋ, ਛੋਟਾ ਵੀ ਰੱਖ ਸਕਦੇ ਹੋ, ਕੋਈ ਮੁਸ਼ਕਲ ਨਹੀਂ।
ਦੇਖੋ, ਇਸ ਤਰ੍ਹਾਂ ਆਪਾਂ ਕੱਪੜਾ ਫੋਲਡ ਕਰ ਲੈਣਾ ਚੰਗੀ ਤਰ੍ਹਾਂ, ਠੀਕ ਹੈ। ਜੇਕਰ ਤੁਹਾਨੂੰ ਲੱਗਦਾ ਕੱਪੜਾ ਵੱਧ ਹੈ ਤਾਂ ਤੁਸੀਂ ਇਸ ਨੂੰ ਕਟਿੰਗ ਕਰ ਸਕਦੇ ਹੋ ਇੱਥੋਂ ਸਾਈਡਾਂ ਤੋਂ, ਠੀਕ ਹੈ। ਤਾਂ ਕੱਪੜਾ ਸਾਡਾ ਬਿਲਕੁਲ ਬਰਾਬਰ ਹੀ ਹੈ, ਕੋਈ ਲੋੜ ਨਹੀਂ ਹੋਰ ਵੱਧ ਨਹੀਂ ਹੈ। ਇਸ ਤਰ੍ਹਾਂ ਤੁਸੀਂ ਸੈਂਟਰ ਦੇ ਵਿੱਚ ਇਸ ਤਰ੍ਹਾਂ ਕੱਟ ਲਾ ਲੈਣਾ। ਇਹ ਦੇਖੋ, ਆਪਾਂ ਨੇ ਹੁਣ ਕਮੀਜ਼ ਰੱਖਣਾ ਇਸ ਤਰ੍ਹਾਂ। ਕਮੀਜ਼ ਦਾ ਵੀ ਤੁਹਾਨੂੰ ਸੈਂਟਰ ਪਤਾ ਹੋਣਾ ਚਾਹੀਦਾ। ਜੇਕਰ ਤੁਸੀਂ ਕਰੀਜ਼ ਬੱਧੀ ਹੋਈ ਹੈ ਤਾਂ ਠੀਕ ਹੈ, ਨਹੀਂ ਕਰੀਜ਼ ਲੱਗੀ ਹੋਈ, ਇਸ ਤਰ੍ਹਾਂ ਤੁਸੀਂ ਸੈਂਟਰ ਕਰਕੇ ਕਮੀਜ਼ ਦਾ, ਇਹ ਦੇਖੋ, ਇਸ ਤਰ੍ਹਾਂ ਪ੍ਰੋਪਰ ਸੈਂਟਰ ਹੋ ਗਿਆ। ਇੱਥੇ ਤੁਸੀਂ ਇਸ ਤਰ੍ਹਾਂ ਇੱਕ ਕਰੀਜ਼ ਬਣਾ ਲਓ ਜਾਂ ਮਾਰਕ ਦਾ ਨਿਸ਼ਾਨ ਲਾ ਲਓ, ਠੀਕ ਹੈ। ਇਹ ਦੇਖੋ, ਕਰੀਜ਼ ਦਾ ਨਿਸ਼ਾਨ ਆ ਗਿਆ। ਹੁਣ ਆਪਾਂ ਰੱਖਾਂਗੇ ਗਲਾ ਇਸ ਤਰ੍ਹਾਂ। ਇਹ ਦੇਖੋ, ਇਸ ਤਰ੍ਹਾਂ ਆਪਾਂ ਨੇ ਗਲਾ ਰੱਖ ਕੇ ਉੱਪਰ ਸਿਲਾਈ ਲਾ ਲੈਣੀ ਵੱਡੇ ਬਖੀਏ ਦੀ, ਬਖੀਆ ਵੱਡਾ ਕਰ ਲੈਣਾ। ਇਹ ਦੇਖੋ, ਆਪਾਂ ਇਸ ਤਰ੍ਹਾਂ ਗਲੇ ਤੇ ਉੱਪਰ ਸਿਲਾਈ ਆਰ ਪਾਰ ਕਰ ਲੈਣੀ ਹੈ, ਠੀਕ ਹੈ ਜੀ। ਇਹ ਦੇਖੋ, ਗਲਾ ਜੁੜ ਗਿਆ। ਹੁਣ ਆਪਾਂ ਫਾਈਨਲ ਸਿਲਾਈ ਲਾਵਾਂਗੇ, ਠੀਕ ਹੈ। ਇਹ ਦੇਖੋ, ਤੁਸੀਂ ਵੇਖ ਸਕਦੇ ਹੋ, ਜਦੋਂ ਆਪਾਂ ਸੈਂਟਰ ਦੇ ਵਿੱਚ ਸਿਲਾਈ ਲਾ ਲੈਂਦੇ ਹਾਂ ਤੇ ਕਦੇ ਵੀ ਸਾਡਾ ਗਲਾ ਇੱਧਰ ਉੱਧਰ ਨਹੀਂ ਹਿਲਦਾ। ਹੁਣ ਆਪਾਂ ਲਾਵਾਂਗੇ ਫਾਈਨਲ ਸਿਲਾਈ। ਇਹ ਜਿੱਥੇ ਆਪਾਂ ਨਿਸ਼ਾਨ ਲਾਇਆ, ਬਿਲਕੁਲ ਬੁਕਰਮ ਦੇ ਨਾਲ ਨਾਲ ਸਿਲਾਈ ਲੱਗੇਗੀ, ਬੁਕਰਮ ਦੇ ਉੱਪਰ ਨਹੀਂ ਲੱਗੇਗੀ। ਇੱਥੇ ਤੁਸੀਂ ਬਖੀਏ ਨੂੰ ਬਰੀਕ ਕਰ ਲੈਣਾ, ਠੀਕ ਹੈ। ਬਖੀਏ ਨੂੰ ਬਰੀਕ ਕਰਕੇ ਫਿਰ ਸਿਲਾਈ ਲਾਉਣੀ ਹੈ। ਇਹ ਵਾਲੀ ਸਿਲਾਈ ਜਿਹੜੀ ਆਪਾਂ ਲਾਈ ਹੈ, ਇਹ ਸਾਡੀ ਕਟਿੰਗ ਹੋ ਜਾਣੀ। ਇੱਥੋਂ ਇੰਨੀ ਕੁ ਆਪਾਂ ਨੇ ਬਾਅਦ ਵਿੱਚ ਦੇੜ ਲੈਣੀ ਹੈ। ਇਹ ਦੇਖੋ, ਬਿਲਕੁਲ ਬੁਕਰਮ ਦੇ ਨਾਲ ਨਾਲ ਸਿਲਾਈ ਲੱਗਣੀ ਚਾਹੀਦੀ ਹੈ। ਬੁਕਰਮ ਦੇ ਉੱਪਰ ਲੱਗ ਗਈ ਤੇ ਤੁਹਾਡਾ ਗਲਾ ਫੋਲਡ ਨਹੀਂ ਹੋਏਗਾ ਵਧੀਆ ਤਰੀਕੇ ਨਾਲ। ਇਸ ਤਰ੍ਹਾਂ ਆਪਾਂ ਇੱਥੋਂ ਘੁਮਾ ਲੈਣਾ ਗਲੇ ਨੂੰ ਚੰਗੀ ਤਰ੍ਹਾਂ ਵਧੀਆ ਸ਼ੇਪ ਦੇ ਵਿੱਚ। ਇਹ ਦੇਖੋ, ਇੱਧਰੋਂ ਆਪਾਂ ਸਟਾਰਟ ਕੀਤੀ ਤੇ ਇੱਧਰ ਆਪਾਂ ਨੇ ਐਂਡ ਕਰਨਾ। ਇਹ ਤੁਸੀਂ ਵੇਖ ਸਕਦੇ ਹੋ, ਇਹ ਬਿਲਕੁਲ ਬੁਕਰਮ ਦੇ ਨਾਲ ਨਾਲ ਸਿਲਾਈ ਲੱਗੀ ਹੈ। ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ ਕੱਪੜੇ ਨੂੰ। ਅੱਧਾ ਇੰਚ ਦਾ ਮਾਰਜਨ ਛੱਡ ਕੇ ਆਪਾਂ ਵਿੱਚ ਵਾਲਾ ਜਿਹੜਾ ਕੱਪੜਾ ਸਾਰਾ ਕਟਿੰਗ ਕਰ ਦੇਣਾ।
ਠੀਕ ਹੈ, ਇਹ ਦੇਖੋ ਇਸ ਤਰ੍ਹਾਂ, ਤੇ ਇਸ ਤਰ੍ਹਾਂ ਆਪਾਂ ਨੇ ਕੱਟ ਲਾ ਲੈਣੇ। ਕੱਟ ਲਾਉਣੇ ਬਹੁਤ ਜ਼ਰੂਰੀ ਹੈ ਗਲੇ ਦੇ ਵਿੱਚ, ਨਹੀਂ ਤਾਂ ਗਲੇ ਦੀ ਫੋਲਡਿੰਗ ਸਹੀ ਨਹੀਂ ਹੁੰਦੀ। ਇਹ ਦੇਖੋ ਇੱਥੇ ਆਪਣੀ ਹੁਣ ਥੋੜ੍ਹੀ ਜਿਹੀ ਸਿਲਾਈ ਰਹਿ ਗਈ, ਇਸ ਨੂੰ ਆਪਾਂ ਨੇ ਇਸ ਤਰ੍ਹਾਂ ਪੱਟ ਦੇਣਾ। ਜੇਕਰ ਇਹਨੂੰ ਨਹੀਂ ਖੋਲਾਂਗੇ ਤੇ ਸਾਡਾ ਕਮੀਜ਼ ਗਲਾ ਜਿਹੜਾ ਸਿੱਧਾ ਨਹੀਂ ਹੋਏਗਾ। ਹੁਣ ਲਾਵਾਂਗੇ ਜੀ ਫਾਈਨਲ ਸਿਲਾਈ। ਇਹ ਦੇਖੋ ਇਸ ਤਰ੍ਹਾਂ ਕਰ ਲੈਣਾ, ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਹੇਠਾਂ ਨੂੰ ਫੋਲਡ ਕਰ ਦੇਣਾ। ਇਹ ਦੇਖੋ ਹੇਠਾਂ ਵਾਲੀ ਸਾਈਡ। ਹੁਣ ਤੁਹਾਨੂੰ ਫਾਈਨਲ ਸਿਲਾਈ ਉੱਪਰ ਲਾ ਕੇ ਦਿਖਾਉਂਦੀ ਹਾਂ। ਬਹੁਤ ਹੀ ਸਫਾਈ ਦੇ ਨਾਲ ਗਲਾ ਬਣਦਾ। ਨਾਰਮਲ ਬਖੀਆ ਹੋਣਾ ਚਾਹੀਦਾ, ਨਾ ਵੱਡਾ ਨਾ ਛੋਟਾ ਬਿਲਕੁਲ। ਇਹ ਸਿਲਾਈ ਸਾਡੀ ਫਾਈਨਲ ਆ, ਅਸੀਂ ਉਧੇੜਨੀ ਨਹੀਂ, ਮੈਂ ਇਹ ਸਿਲਾਈ ਪੱਕੀ ਲਾਉਂਦੀ ਹੁੰਦੀ ਹਾਂ। ਠੀਕ ਹੈ, ਤੇ ਇਹ ਦੇਖੋ ਇਸ ਤਰ੍ਹਾਂ ਆਪਾਂ ਨੇ ਸਾਰੇ ਪਾਸੇ ਸਿਲਾਈ ਲਾ ਦੇਣੀ। ਪ੍ਰੋਪਰ ਸਾਰੇ ਧਾਗੇ ਵਗੈਰਾ ਕੱਟ ਲੈਣੇ ਤੁਸੀਂ। ਠੀਕ ਹੈ ਜੀ, ਇਹ ਦੇਖੋ ਗਲਾ ਸਾਡਾ ਬਣ ਗਿਆ, ਰੈਡੀ ਹੋ ਗਿਆ। ਤੁਸੀਂ ਵੇਖ ਸਕਦੇ ਹੋ ਕਿੰਨੀ ਸਫਾਈ ਦੇ ਨਾਲ ਬਣਿਆ। ਸਿੰਪਲ ਕਮੀਜ਼ ਹੈ, ਕਾਟਨ ਦਾ ਸੂਟ ਹੈ ਸਿੰਪਲ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਬਿਲਕੁਲ ਸ਼ੇਪ ਬਹੁਤ ਪ੍ਰੋਪਰ ਵਧੀਆ ਸ਼ੇਪ ਆਈ ਹੈ ਤੇ ਵਧੀਆ ਤਰੀਕੇ ਦੇ ਨਾਲ ਬਣਿਆ। ਕੋਈ ਵੀ ਇਹਦੇ 'ਚ ਵਾਲ ਭੋਂਗ ਨਹੀਂ ਆ ਰਿਹਾ। ਤੁਸੀਂ ਇਸ ਤਰੀਕੇ ਨਾਲ ਜੇਕਰ ਗਲਾ ਅਟੈਚ ਕਰੋਗੇ ਤੇ ਤੁਹਾਡੇ ਕਦੇ ਵੀ ਕੋਈ ਵੀ ਪ੍ਰੋਬਲਮ ਨਹੀਂ ਆਏਗੀ ਗਲੇ ਤੇ। ਇਹ ਦੇਖੋ ਅੱਜ ਕੱਲ੍ਹ ਕਾਟਨ ਦੇ ਸੂਟ ਸਟਿਚਿੰਗ ਲਈ ਜ਼ਿਆਦਾ ਆ ਰਹੇ ਨੇ, ਤੇ ਇਸ ਕਰਕੇ ਮੈਂ ਤੁਹਾਨੂੰ ਦੱਸਿਆ ਕਿ ਆਪਾਂ ਕਾਟਨ ਦੇ ਸੂਟ 'ਤੇ ਗਲਾ ਕਿਵੇਂ ਅਟੈਚ ਕਰਨਾ। ਠੀਕ ਹੈ ਜੀ, ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਤੇ ਤੁਸੀਂ ਜੇਕਰ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੈਂ ਬਹੁਤ ਸਾਰੀਆਂ ਆਪਣੇ ਚੈਨਲ 'ਤੇ ਵੀਡੀਓ ਪਾਈਆਂ ਹੋਈਆਂ ਨੇ, ਪਲੀਜ਼ ਤੁਸੀਂ ਉਹਨਾਂ ਨੂੰ ਵੀ ਜਾ ਕੇ ਦੇਖਣਾ ਤੇ ਕਮੈਂਟ ਕਰਨਾ ਕਿਵੇਂ ਦੀਆਂ ਲੱਗੀਆਂ। ਠੀਕ ਹੈ ਜੀ, ਇਹ ਦੇਖੋ ਜੀ ਬਿਲਕੁਲ ਗਲਾ ਸਾਡਾ ਪ੍ਰੋਪਰ ਬਣ ਗਿਆ। ਓਕੇ ਜੀ, ਕਰਦੇ ਹਾਂ ਵੀਡੀਓ the and. ਤੇ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ, ਬਹੁਤ ਪਿਆਰ ਦੇ ਰਹੇ ਨੇ ਚੈਨਲ ਨੂੰ, ਇਸੇ ਤਰ੍ਹਾਂ ਅੱਗੇ ਵੀ ਦਿੰਦੇ ਰਹਿਣਾ ਜੀ। ਓਕੇ ਜੀ, thank you, ਰੱਬ ਰਾਖਾ ਜੀ, ਧੰਨਵਾਦ।